ਹਾਂਜੀ। ਹਾਂਜੀ ਵਿਦਿਆਰਥੀਓ, ਕਿਵੇਂ ਹੋ ਸਾਰੇ? ਠੀਕ ਹੋ? ਲਓ ਜੀ, ਗੱਲ ਕਰਦੇ ਹਾਂ ਆਪਾਂ। ਹਾਂਜੀ, ਗੀਤ ਦੀ ਗੱਲ ਕਰਦੇ ਹਾਂ ਆਪਾਂ। ਗੀਤ ਨੂੰ ਸਰੋਦੀ ਕਵਿਤਾ ਵੀ ਕਿਹਾ ਜਾਂਦਾ ਹੈ ਸਾਹਿਤ ਦੇ ਵਿੱਚ। ਸਰੋਦੀ ਕਵਿਤਾ ਤੁਸੀਂ ਨਾਮ ਸੁਣਿਆ ਹੋਣਾ ਤੇ ਇਹ ਤੁਹਾਡਾ ਸਵਾਲ ਵੀ ਹੁੰਦਾ, ਕਈ ਵਾਰੀ ਵਿਦਿਆਰਥੀ ਕਹਿ ਦਿੰਦੇ ਆ ਵੀ ਸਰ, ਸਰੋਦੀ ਕਵਿਤਾ ਕਿਹਨੂੰ ਕਹਿੰਦੇ ਆ? ਗੀਤ ਦੇ ਕਈ ਨਾਮ ਹੈ, ਜਿਵੇਂ ਗੀਤ ਨੂੰ ਪ੍ਰਗੀਤ ਵੀ ਕਿਹਾ ਜਾਂਦਾ ਹੈ, ਪ੍ਰਗੀਤ ਜਾਂ ਸਰੋਦੀ ਕਵਿਤਾ ਵੀ ਲਿਖਿਆ ਜਾਂਦਾ ਹੈ ਇਸ ਦਾ ਨਾਮ, ਸਰੋਦੀ ਕਵਿਤਾ। ਠੀਕ ਹੈ ਜੀ, ਗੱਲ ਕਲੀਅਰ ਹੋ ਗਈ ਹੈ ਨਾ ਵੀ ਸਰੋਦੀ ਕਵਿਤਾ ਆ ਜੇ, ਪ੍ਰਗੀਤ ਆ ਜੇ, ਇਹਦਾ ਅਰਥ ਗੀਤ ਹੀ ਹੈ। ਅੰਤਰਮੁਖੀ ਕਵਿਤਾ ਇਹ, ਦੇਖੋ ਜੀ, ਕਵਿਤਾਵਾਂ ਇੱਕ ਬਾਹਰਮੁਖੀ ਹੁੰਦੀ ਹੈ, ਇੱਕ ਅੰਤਰਮੁਖੀ ਹੁੰਦੀ ਹੈ। ਕਵਿਤਾ ਜਿਹੜਾ ਹੈ ਗੀਤ, ਉਹ ਕਵਿਤਾ ਦਾ ਹੀ ਅੰਗ ਹੈ। ਇੱਕ ਤਾਂ ਤੁਸੀਂ ਪਹਿਲੀ ਗੱਲ ਧਿਆਨ ਦੇ ਵਿੱਚ ਰੱਖਣੀ ਹੈ, ਇਹ ਕਵਿਤਾ ਦਾ ਪ੍ਰਧਾਨ ਅੰਗ ਹੈ। ਕਿਹੜੀ ਦਾ? ਬਾਹਰਮੁਖੀ ਕਿ ਅੰਤਰਮੁਖੀ? ਜੀ, ਅੰਤਰਮੁਖੀ ਕਵਿਤਾ ਦਾ ਪ੍ਰਧਾਨ ਅੰਗ ਹੈ। ਇਸੇ ਦੇ ਵਿੱਚ ਹੀ ਗੀਤ ਹੈ ਜਿਹੜਾ, ਉਹ ਕਿਸ ਦਾ ਅੰਗ ਹੈ? ਕਿਸ ਦਾ ਹੈ ਜੀ? ਕਵਿਤਾ ਦਾ ਅੰਗ ਹੀ ਹੈ ਇੱਕ ਤਰ੍ਹਾਂ ਦਾ। ਕਵਿਤਾ ਦਾ ਕਿਹੜਾ ਅੰਗ ਹੈ? ਪ੍ਰਧਾਨ ਅੰਗ ਹੈ, ਮੁੱਖ ਅੰਗ ਹੈ ਅੰਤਰਮੁਖੀ ਕਵਿਤਾ ਦਾ। ਜਦੋਂ ਕਵੀ ਹੈ ਜਿਹੜਾ, ਉਹ ਅੰਤਰਮੁਖੀ ਹੋ ਕੇ ਆਪਣੀ ਪ੍ਰੇਰਣਾ, ਉਹਦੀ ਆਪਣੀ ਪਰਸਨਲ, ਆਪਣੀ ਨਿਜਤਾ, ਆਪਣਾ ਨਿੱਜੀ ਵਲਵਲਾ, ਨਿੱਜੀ ਮਨ ਦੇ ਭਾਵਾਂ ਨੂੰ ਪ੍ਰਗਟ ਕਰਦਾ ਹੈ। ਮਨ ਦੇ ਨਿੱਜੀ ਭਾਵਾਂ ਨੂੰ, ਨਿਜਤਾ ਹੈ ਕਿ ਨਹੀਂ, ਆਪਣੀਆਂ ਅਨੁਭੂਤੀਆਂ, ਵਿਚਾਰਾਂ ਤੇ ਭਾਵਾਂ ਨਾਲ ਜੋੜਦਾ ਹੈ ਤਾਂ ਗੀਤ ਸਿਰਜਦਾ ਹੈ। ਕਿਉਂਕਿ ਦੇਖੋ, ਨਿਜਤਾ ਦਾ ਸੰਬੰਧ ਅੰਤਰਮੁਖੀ ਪ੍ਰਵਰਤੀ ਨਾਲ ਹੁੰਦਾ ਹੈ। ਕਈ ਲੋਕ ਹੁੰਦੇ ਆ ਅੰਤਰਮੁਖੀ ਪ੍ਰਵਰਤੀ ਦੇ, ਉਹ ਕੀ ਰਹਿੰਦੇ ਆ? ਆਪਣੇ ਆਪ ਦੇ ਵਿੱਚ ਹੀ ਰਹਿੰਦੇ ਆ। ਬਾਹਰਮੁਖੀ ਪ੍ਰਵਰਤੀ ਦੇ ਲੋਕ ਹੈ ਜਿਹੜੇ, ਉਹ ਜ਼ਿਆਦਾ ਬੋਲਚਾਲ ਹੁੰਦਾ ਲੋਕਾਂ ਨਾਲ। ਅੰਤਰਮੁਖੀ ਪ੍ਰਵਰਤੀ ਦੇ ਥੋੜ੍ਹਾ ਜਿਹਾ ਘੱਟ ਬੋਲਦੇ ਆ, ਚੁੱਪਚਾਪ ਰਹਿੰਦੇ ਆ। ਕਿ ਮਤਲਬ ਉਹ ਨਿਜਤਾ ਜਾਂ ਨਿੱਜੀ ਵਲਵਲਿਆਂ ਨੂੰ ਉਹ ਕੀ ਕਰਦੇ ਆ? ਆਪਣੇ ਅੰਤਰਮੁਖੀ ਦੇ ਨਾਲ ਹੀ ਜੋੜ ਕੇ ਰੱਖਦੇ ਆ। ਤਾਂ ਉਹ ਗੀਤ ਦਾ ਸੰਬੰਧ ਹੈ ਜਿਹੜਾ, ਉਹ ਸੰਗੀਤ ਦੇ ਨਾਲ ਹੈ ਬਈ, ਸੰਗੀਤ ਦੇ ਨਾਲ। ਸੰਗੀਤ ਦੇ ਵਿੱਚ ਆਉਂਦੀਆਂ ਦੋ ਚੀਜ਼ਾਂ, ਇੱਕ ਲੈਅ ਤੇ ਇੱਕ ਤਾਲ। ਗੀਤ ਦਾ ਸੰਬੰਧ ਸੰਗੀਤ ਦੇ ਨਾਲ ਹੈ। ਗੀਤ ਦੀ ਮੁੱਖ ਵਿਸ਼ੇਸ਼ਤਾ ਹੈ ਜਿਹੜੀ, ਅਗਰ ਪ੍ਰਸ਼ਨ ਆ ਜੇ, ਗੀਤ ਦਾ ਸੰਬੰਧ ਸੰਗੀਤ ਦੇ ਨਾਲ ਹੈ, ਲੈਅ ਤੇ ਤਾਲ ਨਾਲ ਹੈ। ਤੁਹਾਨੂੰ ਪਤਾ ਹੀ ਹੈ, ਗੀਤ ਗਾਣਾ ਤੁਸੀਂ ਸੁਣਦੇ ਹੀ ਹੋ, ਹੈ ਨਾ, ਲੈਅ ਤਾਲ।
ਇਸ ਦੀ ਮੁੱਖ ਵਿਸ਼ੇਸ਼ਤਾ ਕੀ ਹੈ? ਉਸ ਦੇ ਗਾਏ ਜਾਣ ਵਿੱਚ ਹੈ। ਜਿਵੇਂ ਨਾਟਕ ਦੀ ਮੁੱਖ ਵਿਸ਼ੇਸ਼ਤਾ ਹੁੰਦੀ ਹੈ ਖੇਡੇ ਜਾਣ ਵਿੱਚ। ਨਾਟਕ ਜਿੰਨਾ ਚਿਰ ਸਟੇਜ ਤੇ ਖੇਡਿਆ ਨਹੀਂ ਜਾ ਸਕਦਾ, ਓਨਾ ਚਿਰ ਸਫਲ ਨਹੀਂ। ਉਵੇਂ ਹੀ ਗੀਤ ਜਿੰਨਾ ਚਿਰ ਸਟੇਜ ਦੇ ਉੱਪਰ ਜਾਂ ਰਿਕਾਰਡਿੰਗ ਦੇ ਵਿੱਚ ਗਾਇਆ ਨਹੀਂ ਜਾਂਦਾ, ਲੈਅ ਦੇ ਤਾਲ ਦੀ ਸਹਾਇਤਾ ਨਾਲ ਸੰਗੀਤ, ਸੰਗੀਤ ਦਾ ਮਤਲਬ ਹੀ ਹੁੰਦਾ ਗਾਉਣਾ, ਗਾਉਣ ਦੇ ਨਾਲ ਸੰਬੰਧ ਹੈ ਗਾਏ ਜਾਣ ਨਾਲ। ਜਦੋਂ ਇਸ ਨੂੰ ਮੁੱਖ ਵਿਸ਼ੇਸ਼ਤਾ ਇਸ ਦੀ ਗਾਏ ਜਾਣ ਨਾਲ ਹੈ, ਜਦੋਂ ਇਸ ਨੂੰ ਗਾਇਆ ਜਾਂਦਾ ਹੈ, ਇਹ ਹੀ ਅੱਗੋਂ ਇਸ ਵਿੱਚ ਸੰਗੀਤਾਤਮਕਤਾ ਦਾ ਗੁਣ ਪੈਦਾ ਕਰਦੀ ਹੈ। ਗਾਇਕੀ ਤਾਂ ਹੁੰਦੀ ਹੈ ਜਿਹਦੇ ਕਾਰਨ ਸੰਗੀਤਾਤਮਕਤਾ ਪੈਦਾ ਹੁੰਦੀ ਹੈ, ਤਾਂ ਹੀ ਤਾਂ ਗੀਤ ਦਾ ਸੰਬੰਧ ਇਹਦਾ ਨਾਲ ਹੈ ਸੰਗੀਤ ਦੇ ਨਾਲ। ਹਾਂ, ਅੱਗੇ ਲਿਖਿਆ ਹੋਇਆ ਹੈ ਵੀ ਗੀਤ ਕਾਵਿ ਦਾ ਜਨਮ ਹੈ ਜਿਹੜਾ, ਉਹ ਸੰਗੀਤ ਯੰਤਰ ਹੈ ਇੱਕ ਲਾਇਰ ਨਾਲ ਗਾਏ ਜਾਣ ਲਈ ਹੋਇਆ। ਹੁਣ ਇਹ ਕੀ ਹੈ ਵੀ ਗੀਤ ਹੈ ਜਿਹੜਾ, ਇਹ ਇੱਕ ਇਸ ਤਰ੍ਹਾਂ ਦਾ ਸੰਗੀਤ ਸੀ ਜਿਸ ਨੂੰ ਲਾਇਰ ਨਾਮ ਦੇ ਸੰਗੀਤ ਯੰਤਰ ਦੀ ਸਹਾਇਤਾ ਨਾਲ ਗਾਇਆ ਜਾਂਦਾ ਸੀ। ਲਾਇਰ ਤੋਂ ਹੀ ਬਣਿਆ ਲੀਰਿਕਸ। ਲੀਰਿਕਸ ਹੁੰਦੇ ਆ ਨਾ ਗਾਣੇ ਦੇ ਬੋਲ, ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ ਗੀਤ ਦੇ ਬੋਲ, ਹਨਾ, ਲੀਰਿਕਸ, ਉਹ ਸ਼ਬਦ ਲਾਇਰ ਤੋਂ ਹੀ ਬਣਿਆ। ਜਿਹੜਾ ਲਾਇਰ ਸ਼ਬਦ ਹੈ, ਉਹ ਯੂਨਾਨੀ ਸ਼ਬਦ ਲਾਇਰਾ ਤੋਂ ਬਣਿਆ। ਲਾਇਰਾ, ਜਿਹੜਾ ਲਾਇਰ ਸ਼ਬਦ ਲਿਖ ਰੱਖਿਆ, ਇਹ ਇੱਕ ਯੂਨਾਨੀ ਸ਼ਬਦ ਹੈ, ਯੂਨਾਨੀ ਸ਼ਬਦ ਹੈ ਲਾਇਰਾ। ਲਾਇਰਾ ਦਾ ਮਤਲਬ ਹੁੰਦਾ ਹੈ ਇੱਕ ਸੰਗੀਤ ਦਾ ਸਾਜ਼, ਸੰਗੀਤ ਯੰਤਰ। ਇੱਕੋ ਹੀ ਗੱਲ ਹੈ। ਲਾਇਰਾ ਨੂੰ ਲਾਇਰ ਲਿਖਣਾ ਸ਼ੁਰੂ ਕਰ ਦਿੱਤਾ ਤੇ ਲਾਇਰ ਤੋਂ ਅੱਗੇ ਲੀਰਿਕਸ ਬਣ ਗਿਆ। ਗੀਤ ਦੇ ਬੋਲਾਂ ਨੂੰ ਆਪਾਂ ਲੀਰਿਕਸ ਕਹਿੰਦੇ ਆ। ਗੀਤ ਕਾਵਿ ਦਾ ਜਨਮ ਹੈ ਜਿਹੜਾ, ਉਹ ਕਿਹੜੇ ਸੰਗੀਤ ਯੰਤਰ ਨਾਲ ਗਾਏ ਜਾਣ ਵਾਸਤੇ ਹੋਇਆ ਜੀ? ਲਾਇਰ। ਅੱਗੇ ਲਿਖੀ ਹੋਈ ਹੈ ਗੀਤ ਦੀ ਪਰਿਭਾਸ਼ਾ। ਸਭ ਤੋਂ ਪਹਿਲੀ ਹੈ ਜੀ ਰਵਿੰਦਰਨਾਥ ਟੈਗੋਰ। ਕਿਆ ਬਾਤ ਹੈ! ਮਨ ਵਿੱਚ ਜਦੋਂ ਇੱਕ ਵੇਗ ਭਰੇ ਅਨੁਭਵ ਦਾ ਜਨਮ ਹੋਵੇ ਤਾਂ ਉਸ ਨੂੰ ਗੀਤ ਵਿੱਚ ਪ੍ਰਗਟਾਏ ਬਿਨਾਂ ਨਹੀਂ ਰਿਹਾ ਜਾਂਦਾ। ਰਵਿੰਦਰਨਾਥ ਟੈਗੋਰ ਦੀ ਗੱਲ ਇਹ ਬੜੀ ਸ਼ਾਨਦਾਰ ਹੈ, ਨਾ? ਮਨ ਦੇ ਵਿੱਚ ਜਦੋਂ ਵੇਗ ਭਰਿਆ ਅਨੁਭਵ ਹੁੰਦਾ ਤਾਂ ਉਹ ਵੇਗ ਨੂੰ ਆਪਾਂ ਪ੍ਰਗਟਾਏ ਬਿਨਾਂ ਰਹਿ ਹੀ ਨਹੀਂ ਸਕਦੇ। ਹੇਗਲ ਕੀ ਕਹਿੰਦਾ? ਗੀਤ ਵਿੱਚ ਕਵੀ ਬਾਹਰੀ ਤੱਤਾਂ ਨੂੰ ਆਪਣੇ ਵਿੱਚ ਸਮੇਟ ਕੇ, ਆ ਗਿਆ ਨਾ, ਗੀਤ ਵਿੱਚ ਕਵੀ ਬਾਹਰੀ ਤੱਤਾਂ ਨੂੰ ਆਪਣੇ ਵਿੱਚ ਸਮੇਟ ਕੇ, ਵਿੱਚ ਸਮੇਟ ਕੇ ਨਿਜਤਾ, ਉਸ ਨੂੰ, ਉਹਨਾਂ ਨੂੰ ਸਵੈ ਦੇ ਰੰਗ ਪ੍ਰਦਾਨ ਕਰਦੇ। ਸਵੈ, ਆਪਣਾ ਆਪ, ਇਹਨੂੰ ਵੀ ਨਿਜਤਾ ਹੀ ਕਿਹਾ ਜਾਂਦਾ ਨਾ, ਆਪਣਾ ਆਪ, ਨਿੱਜੀਪਨ, ਆਪਣਾ ਆਪ ਦੇ ਰੰਗ ਭਰਦਾ ਹੈ ਤਾਂ ਇਹ ਕਾਵਿ ਰਚਨਾ ਕਰਦਾ ਹੈ। ਫਿਰ ਕਿਹੜੀ ਕਾਵਿ ਰਚਨਾ ਹੁੰਦੀ ਹੈ? ਗੀਤ ਕਾਵਿ ਰਚਨਾ ਹੁੰਦੀ ਹੈ। ਹੇਗਲ ਦੀ ਪਰਿਭਾਸ਼ਾ ਬਹੁਤ ਸ਼ਾਨਦਾਰ ਹੈ, ਯਾਦ ਰੱਖਣੀ ਹੈ ਤੁਸੀਂ। ਅੱਗੇ ਆ ਜਾਓ ਜੀ, ਗੀਤ ਦੇ ਤੱਤਾਂ ਦੇ ਬਾਰੇ ਗੱਲ ਕਰਦੇ ਹਾਂ।
ਸਭ ਤੋਂ ਪਹਿਲਾਂ ਹੈ ਭਾਵ। ਗੀਤ ਹੈ ਜਿਹੜਾ ਉਹ ਆਤਮਨਿਸ਼ਠ ਰੁਚੀ ਵਾਲਾ ਹੈ। ਸਮਝ ਗਏ ਨਾ ਗੱਲ? ਆਤਮਨਿਸ਼ਠ ਰੁਚੀ ਵਾਲਾ ਹੈ। ਨਿਜਤਾ ਤਾਂ ਹੀ ਤਾਂ ਹੈ ਗੀਤ ਦੇ ਵਿੱਚ, ਨਿਜਤਾ ਤਾਂ ਹੀ ਤਾਂ ਹੈ, ਨਿੱਜੀਪਣ, ਆਪਣਾ ਆਪ ਜਿਹੜਾ ਪ੍ਰਗਟ ਕਰਨਾ, ਆਤਮਨਿਸ਼ਠ ਹੋ ਗਿਆ ਕਿ ਨਹੀਂ? ਹੈ ਕਿ ਨਹੀਂ? ਵਿਅਕਤੀਨਿਸ਼ਠ, ਵਸਤੂਨਿਸ਼ਠ, ਆਤਮਨਿਸ਼ਠ, ਐਵੇਂ ਦੇ ਸ਼ਬਦ ਹੁੰਦੇ ਆ ਨਾ। ਆਤਮਨਿਸ਼ਠ ਮਤਲਬ ਆਤਮਾ ਦੇ ਨਾਲ, ਆਪਣੀ ਖੁਦ ਆਪਣੇ ਆਪ ਨਾਲ ਸੰਬੰਧਿਤ। ਗੀਤ ਦੀ ਰਚਨਾ ਹੈ ਜਿਹੜੀ ਉਹ ਕਿਸੇ ਭਾਵ ਦੀ ਪ੍ਰੇਰਣਾ ਤੋਂ ਹੁੰਦੀ ਹੈ। ਕੋਈ ਭਾਵ ਮਨ ਦੇ ਵਿੱਚ ਜਾਗਰਤ ਹੁੰਦਾ, ਉਹ ਸਾਨੂੰ ਪ੍ਰੇਰਣਾ ਦਿੰਦਾ ਹੈ ਗੀਤ ਦੀ ਰਚਨਾ ਕਰਨ ਵਾਸਤੇ। ਭਾਵ ਹੈ ਜਿਹੜੇ ਉਹ ਗੀਤ ਦੀ ਆਤਮਾ ਹਨ। ਜਿਵੇਂ ਰਸ ਕਾਵਿ ਦੀ ਆਤਮਾ ਹੈ, ਉਵੇਂ ਹੀ ਭਾਵ ਹੈ ਜਿਹੜੇ ਉਹ ਗੀਤ ਦੀ ਆਤਮਾ ਹਨ। ਆਹ ਦੇਖੋ ਭਾਵ, ਜੇ ਭਾਵ ਪੈਦਾ ਨਹੀਂ ਹੁੰਦਾ ਤਾਂ ਗੀਤ ਨਹੀਂ ਹੋ ਸਕਦਾ। ਗੀਤ ਦਾ ਜਨਮ ਹੀ ਤੀਬਰ ਭਾਵ ਦੀ ਸਥਿਤੀ ਵਿੱਚ ਹੁੰਦਾ ਹੈ। ਸੱਚਾ ਗੀਤ ਕਿਵੇਂ ਦਾ ਹੁੰਦਾ? ਸਰਲ, ਖਿਣਮਈ, ਮਤਲਬ ਖਿਣਮਈ ਜਿਹਨੂੰ ਆਪਾਂ ਹਿੰਦੀ 'ਚ ਕਹਿ ਦਿੰਦੇ ਆ ਕਸ਼ਣਮਈ, ਅਤੇ ਤੀਬਰ ਮਨੋਵੇਗਾਂ ਦਾ ਸਿੱਟਾ ਹੁੰਦਾ ਹੈ। ਖਿਣਮਈ ਮਤਲਬ ਥੋੜ੍ਹੇ ਚਿਰੇ, ਖਿਣਮਈ ਦਾ ਮਤਲਬ ਥੋੜ੍ਹੇ ਚਿਰਾ ਵੀ ਹੁੰਦਾ ਹੈ ਨਾ, ਥੋੜ੍ਹੇ ਚਿਰਾ, ਥੋੜ੍ਹੇ ਚਿਰ ਵਾਸਤੇ ਸਾਡੇ ਮਨ ਦੇ ਵਿੱਚ ਭਾਵ ਪ੍ਰਗਟ ਹੁੰਦੇ ਆ, ਤੀਬਰ ਹੁੰਦੇ ਆ ਉਹ ਪੂਰੇ, ਉਹਨਾਂ ਦਾ ਸਿੱਟਾ ਇਹ। ਧਿਆਨ ਰੱਖਣੀਆਂ ਗੱਲਾਂ ਇਹ। ਗੀਤ ਇੱਕ ਵਿਸ਼ੇਸ਼ ਮਨੋਦਸ਼ਾ ਵਿੱਚ ਲਿਖਿਆ ਜਾਂਦਾ ਹੈ ਤੇ ਭਾਵਾਂ ਦੀ ਤੀਬਰਤਾ ਇਸ ਵਿਸ਼ੇਸ਼ ਮਨੋਦਸ਼ਾ ਦੀ, ਭਾਵ ਜਿਵੇਂ ਦਾ ਉਸ ਨੂੰ ਮਨੋਦਸ਼ਾ ਕਹਿ ਦਿੰਦੇ ਆ। ਭਾਵ ਕਿਹੜਾ ਤੀਬਰ ਹੈ, ਉਵੇਂ ਦਾ ਹੀ ਹੈ। ਜੇ ਮੰਨ ਲਓ ਵਿਛੋੜੇ ਦਾ ਭਾਵ ਹੈ ਤਾਂ ਵਿਛੋੜੇ ਵਾਲਾ ਗੀਤ ਹੋਊਗਾ, ਹਨਾ? ਫਿਰ ਕੈਸੇ ਕੈਸੇ ਗੀਤ ਲਿਖ ਦਿੰਦੇ ਆ ਵਿਛੋੜੇ ਤੇ ਕਲਾਕਾਰ, ਹਨਾ? ਫਿਰ ਐਂ ਹੀ ਲੱਗਦਾ ਵੀ ਆ ਜਿਹੜੀ ਇਹ ਘਟਨਾ ਹੈ ਮੇਰੇ ਖੁਦ ਨਾਲ ਹੀ ਬੀਤੀ ਹੈ, ਐਂ ਹੀ ਫੀਲ ਹੁੰਦਾ ਰਹਿੰਦਾ ਹੈ ਨਾ? ਸੱਚੀ ਗੱਲ ਹੈ ਕਿ ਨਹੀਂ? ਜਦੋਂ ਕਈ ਵਾਰੀ ਆਪਾਂ ਗਾਣਾ ਸੁਣਦੇ ਆ ਨਾ, ਤਾਂ ਹਾਲਾਂਕਿ ਆਪਣੀ ਅਸਲੀ ਜੀਵਨ ਦੇ ਵਿੱਚ ਇਹ ਗੱਲਾਂ ਹੋਈਆਂ ਨਹੀਂ ਹੁੰਦੀਆਂ ਅਸਲ ਜੀਵਨ ਦੇ ਵਿੱਚ, ਤੇ ਜਦੋਂ ਆਪਾਂ ਕੋਈ ਮੰਨ ਲਓ ਤਕੜਾ ਕੋਈ ਸੈਡ Song ਸੁਣੀਏ ਤੇ ਐਂ ਲੱਗਦਾ ਜਿਵੇਂ ਹੁਣੇ ਹੀ ਬ੍ਰੇਕਅਪ ਹੋ ਕੇ ਹਟਿਆ ਹੈ, ਕਿ ਨਹੀਂ? ਗੱਲ ਹੈ ਜਾਇਜ਼? ਦੱਸੋ। ਬਿਲਕੁਲ ਹਾਂ। ਨਿਜਤਾ, ਬਾਹਰੀ ਤੱਤ ਹੈ ਜਿਹੜੇ ਉਹ ਗੀਤ ਵਿੱਚ ਦੂਜੀ ਭੂਮਿਕਾ ਨਿਭਾਉਂਦੇ ਹਨ। ਅੱਗੇ ਕੀ ਹੈ ਦੇਖੋ, ਸਵੈ ਦਾ ਪ੍ਰਗਟਾਵਾ, ਭਾਵਨਾਵਾਂ ਤੇ ਕਲਪਨਾਵਾਂ ਦਾ ਗੀਤ ਵਿੱਚ ਪ੍ਰਕਾਸ਼ਨ ਕਵੀ ਦਾ ਮੁੱਖ ਉਦੇਸ਼ ਹੁੰਦਾ ਹੈ। ਸਵੈ ਦਾ ਪ੍ਰਗਟਾਵਾ, ਗੀਤ ਵਿੱਚ ਕਵੀ ਆਪਣੀ ਨਿੱਜੀ ਪੀੜ, ਦੁੱਖ ਸੁੱਖ, ਖੁਸ਼ੀ ਗਮੀ, ਆਸ਼ਾ ਨਿਰਾਸ਼ਾ, ਹਰਸ਼ ਵਿਸ਼ਾਦ। ਓਏ ਇਹ ਵਿਰੋਧੀ ਸ਼ਬਦ ਲਿਖ ਰੱਖੇ ਹੈ ਨਾ ਇੱਕ ਦੂਜੇ ਦੇ। ਆਹ ਦੇਖੋ, ਦੁੱਖ ਸੁੱਖ, ਖੁਸ਼ੀ ਗਮੀ, ਆਸ਼ਾ ਨਿਰਾਸ਼ਾ, ਹਰਸ਼ ਵਿਸ਼ਾਦ। ਹਰਸ਼ ਖੁਸ਼ੀ ਨੂੰ ਕਿਹਾ ਜਾਂਦਾ, ਹਰਖ, ਹਰਖ ਜਾਂ ਹਰਸ਼ ਖੁਸ਼ੀ, ਹਰਖ ਜਾਂ ਹਰਸ਼ ਲਿਖਿਆ ਹੁੰਦਾ। ਵਿਸ਼ਾਦ, ਵਿਸ਼ਾਦ ਦਾ ਮਤਲਬ ਹੁੰਦਾ ਦੁੱਖ। ਕਰੁਣਾ, ਦਇਆ, ਗੁੱਸਾ, ਗਿਲਾਨੀ, ਲੱਜਾ ਆਦਿ ਦੇ ਭਾਵਾਂ ਨੂੰ ਸਧਾਰਨੀਕ੍ਰਿਤ ਰੂਪ ਵਿੱਚ ਅਭਿਵਿਅਕਤ ਕਰਦਾ। ਨਿਜਤਾ ਦੀ ਗੱਲ ਆ, ਠੀਕ ਹੈ, ਨਿਜਤਾ ਦਾ ਰੰਗ ਤਾਂ ਪ੍ਰਧਾਨ ਹੁੰਦਾ ਹੀ ਹੈ। ਸੰਖੇਪਤਾ, ਗੀਤ ਸੰਖੇਪ ਹੋਣਾ ਚਾਹੀਦਾ ਬਾਈ। ਗੀਤ ਐਵੇਂ ਨਹੀਂ ਵੀ ਬਹੁਤ ਸਾਰਾ ਲੰਮਾ ਲਿਖਤਾ। ਗੀਤ ਤੁਹਾਨੂੰ ਪਤਾ ਹੀ ਹੈ 4 ਜਾਂ 5 ਟੱਪਿਆਂ ਦੇ ਵਿੱਚ ਹੀ ਹੁੰਦਾ, 4-5 ਬੰਦਾਂ ਦੇ ਵਿੱਚ ਲਿਖਿਆ ਹੁੰਦਾ। ਟੱਪਾ ਮਤਲਬ ਬੰਦ।
ਲੰਮੇ ਗੀਤ ਵਿੱਚ ਭਾਵ ਦਾ ਖੀਣ ਹੋਣ ਦੀ ਸੰਭਾਵਨਾ ਰਹਿੰਦੀ ਹੈ, ਕਿਉਂਕਿ ਭਾਵ ਹੈ ਜਿਹੜਾ ਉਹ ਥੋੜ੍ਹ ਚਿਰਾ ਹੈ, ਭਾਵ ਥੋੜ੍ਹ ਚਿਰਾ ਪ੍ਰਗਟ ਹੋਇਆ, ਤੀਬਰ ਹੈ। ਜਿਹੜਾ ਥੋੜ੍ਹ ਚਿਰਾ ਤੇ ਤੀਬਰ ਭਾਵ ਹੁੰਦਾ ਹੈ, ਉਹ ਸਾਡੇ ਮਨ ਦੇ ਵਿੱਚ ਥੋੜ੍ਹਾ ਟਾਈਮ ਹੀ ਰਹਿੰਦਾ ਹੈ, ਮਤਲਬ ਕੋਈ 5 ਮਿੰਟ, 7 ਮਿੰਟ ਲਾ ਲਓ। ਇਸ ਕਰਕੇ ਗੀਤ ਹੈ ਜਿਹੜਾ ਉਹ ਲੰਮਾ ਗੀਤ ਨਹੀਂ ਹੋਣਾ ਚਾਹੀਦਾ ਕਦੇ। ਤੁਸੀਂ ਦੇਖ ਲਿਓ, 3, 4, 5 ਮਿੰਟਾਂ ਦੇ ਹੀ ਗੀਤ ਹੁੰਦੇ ਆ। ਇਸ ਲਈ ਬਹੁਤੀ ਦੇਰ ਤੱਕ ਗੀਤ ਨੂੰ ਖਿੱਚਣਾ ਜਾਂ ਲਮਕਾਉਣਾ ਗੀਤ ਨੂੰ ਅਕਾਊ ਤੇ ਪ੍ਰਭਾਵਹੀਣ ਬਣਾ ਸਕਦਾ ਹੈ। ਅੱਕ ਸਕਦੇ ਆਪਾਂ, ਪ੍ਰਭਾਵਹੀਣ ਹੋ ਜਾਊਗਾ। ਇਸ ਕਾਰਨ ਆਵੇਗ ਦੀ ਪ੍ਰਬਲਤਾ ਤੇ ਗੀਤ ਦੇ ਪ੍ਰਭਾਵ ਦੀ ਤੀਖਣਤਾ ਲਈ ਸੰਖੇਪਤਾ ਬਹੁਤ ਜ਼ਰੂਰੀ ਹੈ। ਸੰਖੇਪ ਹੋਣਾ ਦਾ ਮਤਲਬ, ਸੰਖੇਪ ਦਾ ਸੰਬੰਧ ਹੈਗਾ ਸਮੇਂ ਦੇ ਨਾਲ। ਘੱਟ ਸਮੇਂ ਦੇ ਵਿੱਚ ਗੀਤ ਪੂਰਾ ਹੋਣਾ ਚਾਹੀਦਾ ਹੈ, ਲੰਮਾ ਨਹੀਂ ਹੋਣਾ ਚਾਹੀਦਾ ਗੀਤ ਜ਼ਿਆਦਾ। ਸੰਗੀਤਾਤਮਕਤਾ ਗੀਤ ਨੂੰ ਗੁੜਤੀ ਦੇ ਵਿੱਚ ਮਿਲੀ ਹੈ ਜੀ, ਬਿਲਕੁਲ ਸਹੀ ਹੈ, ਗੁੜਤੀ 'ਚ ਮਿਲੀ ਵੀ ਹੈ ਸੰਗੀਤਾਤਮਕਤਾ। ਸੰਗੀਤ ਤੋਂ ਬਿਨਾਂ ਤਾਂ ਗੀਤ ਦੀ ਕਲਪਨਾ ਨਹੀਂ ਕਰ ਸਕਦੇ। ਸੰਗੀਤਾਤਮਕਤਾ ਤੋਂ ਭਾਵ ਸੁਰ ਤਾਲ ਯੁਕਤ ਸੰਗੀਤ ਨਹੀਂ ਹੈ, ਇਹ ਤਾਂ ਸਾਰੀ ਅੰਤਰਮੁਖੀ ਕਵਿਤਾ ਦਾ ਪ੍ਰਧਾਨ ਗੁਣ ਹੈ। ਹਾਂ, ਬਿਲਕੁਲ ਸਹੀ ਹੈ। ਵੈਸੇ ਤਾਂ ਸੰਗੀਤਾਤਮਕਤਾ ਦਾ ਭਾਵ ਸੁਰ ਤਾਲ ਹੀ ਹੁੰਦਾ ਹੈ, ਸੰਗੀਤਾਤਮਕਤਾ ਦਾ ਮਤਲਬ, ਪਰ ਜਦੋਂ ਕੀ ਹੈ ਅੰਤਰਮੁਖੀ ਕਵਿਤਾ ਦੀ ਗੱਲ ਆ ਜੇ, ਜਦੋਂ ਗੱਲ ਆ ਜੇ ਗੀਤ ਦੀ, ਤਾਂ ਉਦੋਂ ਕੀ ਹੁੰਦਾ ਇਹ ਕੀ ਹੁੰਦਾ ਹੈ, ਸਾਰੀ ਅੰਤਰਮੁਖੀ ਕਵਿਤਾ ਦਾ ਪ੍ਰਧਾਨ ਗੁਣ ਬਣ ਜਾਂਦਾ ਹੈ ਇਹ ਸੰਗੀਤਾਤਮਕਤਾ। ਕੋਮਲ ਸ਼ਬਦ, ਸੁਚੱਜੀ ਸ਼ਬਦ ਜੜਤ, ਵਰਨਾਂ ਦਾ ਜੋੜ, ਅੱਖਰਾਂ ਦਾ ਟੁਕਾ, ਸੁਰ ਸਮਾਨਤਾ ਆਦਿ ਸੰਗੀਤ ਪੈਦਾ ਕਰਦੇ ਹਨ। ਆਦਿ ਦੁਆਰਾ ਸੰਗੀਤ ਪੈਦਾ ਹੁੰਦਾ ਹੈ, ਠੀਕ ਹੈ। ਪੈਦਾ ਸੰਗੀਤ ਹੀ ਸੰਗੀਤਾਤਮਕਤਾ ਦਾ ਆਧਾਰ ਹੈ। ਸੰਗੀਤ ਸ਼ਬਦ ਵਿੱਚ ਹੀ ਹੁੰਦਾ ਹੈ, ਧਿਆਨ ਰੱਖਣਾ, ਸੰਗੀਤ ਸ਼ਬਦਾਂ 'ਚ ਹੀ ਹੁੰਦਾ ਹੈ, ਸ਼ਬਦਾਂ ਦੀ ਜੜਤ ਹੀ ਹੁੰਦੀ ਹੈ, ਸ਼ਬਦਾਂ ਦੀ ਖੇਡ ਆ ਸਾਰੀ, ਸ਼ਬਦਾਂ ਦੀ ਜੜਤ, ਸ਼ਬਦਾਵਲੀ। ਬਾਹਰੀ ਸੰਗੀਤ ਨਾਲੋਂ ਆਂਤਰਿਕ ਸੰਗੀਤ ਵੱਧ ਮਹੱਤਵਪੂਰਨ ਹੈ। ਬਾਹਰੀ ਸਾਜ਼ ਵੱਜਦੇ ਆ ਨਾ ਜਿਹੜੇ, ਉਹਨਾਂ ਨਾਲੋਂ ਆਂਤਰਿਕ ਸੰਗੀਤ, ਆਂਤਰਿਕ ਲੈ ਤਾਲ ਹੈ ਜਿਹੜੀ, ਉਹ ਜ਼ਿਆਦਾ ਮਹੱਤਵਪੂਰਨ ਹੈ। ਗੀਤ ਵਿੱਚ ਭਾਵ ਦੀ ਤੀਖਣਤਾ ਤੇ ਉਤੇਜਨਾ ਭਰਦਾ ਹੈ। ਭਾਵ ਏਕਤਾ, ਭਾਵ ਦੀ ਏਕਤਾ ਹੋਣੀ ਚਾਹੀਦੀ ਹੈ। ਗੀਤਕਾਰ ਆਪਣੇ ਗੀਤ ਵਿੱਚ ਕੇਵਲ ਇੱਕ ਵਿਸ਼ੇਸ਼ ਭਾਵ ਸਿਰਜਦਾ ਹੈ, ਇੱਕ ਵਿਸ਼ੇਸ਼ ਭਾਵ ਸਿਰਜਦਾ ਹੈ। ਮੰਨ ਲਓ, ਠੀਕ ਹੈ, ਜੇ ਮੰਨ ਲਓ ਉਹਨੇ ਵਿਛੋੜੇ ਦੇ ਭਾਵ ਤੇ ਗਾਣਾ ਲਿਖਿਆ, ਤਾਂ ਉਹ ਸਾਰੇ ਦੇ ਸਾਰਾ ਗਾਣਾ ਜਿਹੜਾ ਉਹ ਵਿਛੋੜੇ ਦੇ ਭਾਵ ਨਾਲ ਹੀ ਸੰਬੰਧਿਤ ਹੋਊਗਾ, ਠੀਕ ਹੈ। ਇਸ ਭਾਵ ਦੇ ਪ੍ਰਭਾਵ ਹੇਠ ਪਾਠਕ ਜਾਂ ਸਰੋਤਾ ਕੋਲ ਕਿਸੇ ਹੋਰ ਭਾਵਨਾ ਨੂੰ ਵਿਚਾਰਨ ਦਾ ਮੌਕਾ ਨਹੀਂ ਰਹਿ ਜਾਂਦਾ। ਪਾਠਕ ਜਾਂ ਸਰੋਤਾ ਜਿਹੜਾ ਗਾਣੇ ਨੂੰ ਸੁਣਨ ਵਾਲਾ ਜਾਂ ਪੜ੍ਹਨ ਵਾਲਾ ਜਿਹੜਾ, ਤਾਂ ਉਹ ਕੀ ਆ, ਉਹ ਇੱਕ ਹੀ ਭਾਵ ਨੂੰ ਲੈ ਕੇ ਚੱਲੂਗਾ ਬਸ। ਜਦੋਂ ਅਸੀਂ ਗੀਤ ਨੂੰ ਇੱਕ ਸਵੈ ਪੂਰਨ ਰਚਨਾ ਕਹਿੰਦੇ ਹਾਂ, ਤਾਂ ਗੀਤ ਦੀ ਇਹ ਪੂਰਨਤਾ ਉਸ ਵਿੱਚ ਸੰਚਾਰਿਤ ਭਾਵ ਦੀ ਆਪਣੇ ਆਪ ਵਿੱਚ ਪੂਰਨਤਾ ਹੀ ਹੁੰਦੀ ਹੈ। ਅੱਗੇ ਦੇਖ ਲਓ, ਸਹਿਜ ਅੰਤਰ ਪ੍ਰੇਰਨਾ ਤੇ ਸੁਭਾਵਿਕ ਪ੍ਰਗਟਾ।
ਗੀਤ ਦੀ ਰਚਨਾ ਵਾਸਤੇ ਅੰਤਰ ਪ੍ਰੇਰਣਾ ਬਹੁਤ ਜ਼ਰੂਰੀ ਹੈ। ਅੰਦਰੂਨੀ ਪ੍ਰੇਰਣਾ, ਹਾਰਦਿਕਤਾ ਦਾ ਮੂਲ ਰੂਪ ਵਿੱਚ ਫੁੱਟਣਾ ਬਹੁਤ ਜ਼ਰੂਰੀ ਹੈ। ਭਾਵਾਂ ਦਾ ਇਹ ਸਹਿਜ, ਸ਼ਕਤੀਸ਼ਾਲੀ ਤੇ ਪ੍ਰਚੰਡ ਵੇਗ ਗੀਤ ਦਾ ਜ਼ਰੂਰੀ ਅੰਗ ਹੈ। ਗੀਤ ਵਿੱਚ ਕਵੀ ਦੀ ਸਿੱਧੀ ਤੇ ਸਹਿਜ ਅਭਿਵਿਅਕਤੀ ਦੁਆਰਾ ਪਾਠਕ ਸਰੋਤੇ ਦੇ ਮਨ ਨੂੰ ਛੂਹਣ ਦੀ ਸਮਰੱਥਾ ਹੋਣੀ ਚਾਹੀਦੀ ਹੈ। ਇਹ ਤੋਂ ਹੀ ਕਵੀ ਦੀ ਕੁਸ਼ਲਤਾ ਦਾ ਪ੍ਰਮਾਣ। ਸੁਭਾਵਿਕਤਾ ਗੀਤ ਦਾ ਜ਼ਰੂਰੀ ਤੱਤ ਹੈ। ਇਸ ਦੀ ਘਾਟ ਵਿੱਚ ਗੀਤ ਦਾ ਪ੍ਰਭਾਵ ਖੰਡਿਤ ਹੁੰਦਾ ਹੈ। ਹਾਂ, ਬਿਲਕੁਲ ਸਹੀ ਗੱਲ ਹੈ। ਸੁਭਾਵਿਕਤਾ ਵੀ ਹੋਣੀ ਚਾਹੀਦੀ ਆ ਕਿ ਕਿਤੇ ਐਵੇਂ ਮਤਲਬ ਉਹ ਲੱਗੇ, ਨਾਟਕੀ ਜਿਹਾ ਲੱਗੇ ਕੰਮ, ਹਨਾ, ਸੁਭਾਵਿਕ ਨਾ ਹੋਵੇ। ਨਾਟਕੀ ਜਿਹਾ ਨਹੀਂ ਲੱਗਣਾ ਚਾਹੀਦਾ, ਬਨਾਵਟੀ ਜਿਹਾ ਨਹੀਂ ਹੋਣਾ ਚਾਹੀਦਾ, ਸੁਭਾਵਿਕ ਹੋਣਾ ਚਾਹੀਦਾ। ਗੀਤ ਦੇ ਲੋੜੀਂਦੇ ਭਾਵ ਵੇਗ ਨੂੰ ਸਿਰਜਣ ਦੀ ਸਫਲਤਾ ਪ੍ਰਾਪਤ ਨਹੀਂ ਕਰ ਸਕਦੇ। ਠੀਕ ਹੈ। ਸੰਰਚਨਾ, ਸ਼ੈਲੀ ਅਤੇ ਵਿਸ਼ਾ। ਗੀਤ ਦੇ ਵਿਸ਼ੇ ਸੰਬੰਧੀ ਕੋਈ ਵਿਸ਼ੇਸ਼ ਨਿਯਮ ਨਹੀਂ ਹੈ। ਛੋਟੇ ਛੋਟੇ ਵਿਸ਼ਿਆਂ ਤੇ ਲਿਖਿਆ ਜਾਂਦਾ ਬਥੇਰੇ। ਹਾਂ, ਵਰਡਵਰਥ ਕੀ ਆਂਦਾ ਹੈ? ਵਰਡਜ਼ਵਰਥ ਦੇ ਅਨੁਸਾਰ ਛੋਟੀ ਤੋਂ ਛੋਟੀ ਚੀਜ਼ ਤੋਂ ਕਵੀ ਦੇ ਮਨ ਵਿੱਚ ਗੰਭੀਰ ਭਾਵ ਉਤੇਜਿਤ ਹੋ ਸਕਦੇ ਹਨ। ਗੰਭੀਰ ਭਾਵ ਉਤੇਜਿਤ ਕਰਨੇ ਆ ਬਸ, ਜਿਨ੍ਹਾਂ ਨੂੰ ਮਤਲਬ ਤੀਖਣ ਭਾਵ ਕਹਿੰਦੇ ਆਪਾਂ, ਤਿੱਖੇ ਭਾਵ, ਉਹੀ ਹੀ ਪ੍ਰਗਟ ਕਰਨੇ ਆ। ਉਹਦੇ ਵਾਸਤੇ ਛੋਟੀ ਤੋਂ ਛੋਟੀ ਚੀਜ਼ ਤੋਂ ਵੀ ਹੋ ਸਕਦੇ ਆ। ਇਸ ਕਰਕੇ ਵਿਸ਼ੇ ਦੇ ਸੰਬੰਧ ਵਿੱਚ ਕੋਈ ਵਿਸ਼ੇਸ਼ ਨਿਯਮ ਨਹੀਂ ਨਿਰਧਾਰਨ ਕੀਤਾ ਹੋਇਆ। ਗੀਤ ਦੀ ਸੰਰਚਨਾ ਲਈ ਏਕਤਾ ਤੇ ਇਕਾਗਰਤਾ ਜ਼ਰੂਰੀ ਹੈ। ਗੀਤ ਵਿੱਚ ਪ੍ਰਮੁੱਖ ਤੇ ਕੇਂਦਰੀ ਭਾਵਨਾ ਹੁੰਦੀ ਹੈ, ਜਿਸ ਦਾ ਪ੍ਰਗਟਾਅ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਹੁੰਦਾ ਹੈ। ਇਹਨੂੰ ਕਿਹਾ ਜਾਂਦਾ ਏਕਤਾ, ਭਾਵ ਦੀ ਏਕਤਾ। ਭਾਵ ਦੀ ਏਕਤਾ ਹੋਣੀ ਚਾਹੀਦੀ ਹੈ, ਇੱਕੋ ਹੀ ਭਾਵ ਹੋਣਾ ਚਾਹੀਦਾ। ਗੀਤ ਵਿੱਚ ਇੱਕ ਪ੍ਰਮੁੱਖ ਕੇਂਦਰੀ ਭਾਵਨਾ ਹੁੰਦੀ ਹੈ, ਇੱਕ ਕੇਂਦਰੀ ਭਾਵ ਹੁੰਦਾ ਹੈ, ਜਿਹਦਾ ਪ੍ਰਗਟਾਅ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਹੁੰਦਾ। ਇਸ ਲਈ ਭਾਵਨਾ ਦੀ ਏਕਤਾ ਬਹੁਤ ਜ਼ਰੂਰੀ ਹੈ। ਗੀਤ ਦੀ ਸੰਰਚਨਾ ਦੀ ਦੂਜੀ ਵਿਸ਼ੇਸ਼ਤਾ ਇਸ ਦਾ ਆਂਤਰਿਕ ਵਿਕਾਸ। ਇਹ ਆਂਤਰਿਕ ਵਿਕਾਸ ਅਵਸਥਾ ਵਿਸ਼ੇਸ਼ ਤਰ੍ਹਾਂ ਦੀ ਸੁੰਦਰਤਾ ਨੂੰ ਜਨਮ ਦਿੰਦੀ ਹੈ। ਸ਼ਬਦ ਸੰਗੀਤ ਨੂੰ ਲੈਅ ਦੇ ਨਾਲ ਜੋੜ ਕੇ ਕਵੀ ਵਿਸ਼ੇਸ਼ ਕੋਮਲਤਾ ਤੇ ਮਧੁਰਤਾ ਦੀ ਸਿਰਜਣਾ ਕਰਦਾ ਹੈ। ਤੀਬਰ ਭਾਵਨਾਵਾਂ ਦਾ ਵੇਗ ਜਦੋਂ ਤਰਦੀ ਲੈਅ ਤੇ ਸ਼ਬਦ ਸੰਗੀਤ ਨਾਲ ਹੁੰਦਾ ਤਾਂ ਇਸ ਨਾਲ ਗੀਤ ਵਿੱਚ ਅਲੌਕਿਕ ਆਨੰਦ ਪੈਦਾ ਕਰਨ ਦੀ ਸਮਰੱਥਾ ਆ ਜਾਂਦੀ ਹੈ। ਇਹੀ ਕਾਰਨ ਹੈ ਕਿ ਗੀਤ ਸਦਾ ਹੀ ਮਨ ਅਤੇ ਭਾਵਨਾ ਨੂੰ ਟੁੰਬਦਾ ਹੈ। ਠੀਕ ਹੈ, ਗੱਲ ਕਲੀਅਰ ਹੈ ਜੀ। ਬਹੁਤ ਹੀ ਸ਼ਾਨਦਾਰ ਲਿਖਿਆ ਹੋਇਆ ਹੈ ਨਾ। ਇੱਕ ਨਾ ਪਰਿਭਾਸ਼ਾ ਤੁਸੀਂ ਯਾਦ ਰੱਖਣੀ ਹੈ ਥੋੜ੍ਹੀ ਜਿਹੀ ਗੀਤ ਦੀ, ਟੀ.ਐਸ. ਇਲੀਅਟ ਦੀ ਪਰਿਭਾਸ਼ਾ ਹੈ। ਹਾਂ, ਟੀ.ਐਸ. ਇਲੀਅਟ, ਟੀ.ਐਸ. ਇਲੀਅਟ ਨੇ ਨਾ ਇੱਕ ਪਰਿਭਾਸ਼ਾ ਦਿੱਤੀ ਹੈ ਗੀਤ ਦੀ, ਬੜੀ ਸ਼ਾਨਦਾਰ ਹੈ। ਉਹ ਕਹਿੰਦਾ, ਗੀਤ ਦੀ ਪਹਿਲੀ ਆਵਾਜ਼ ਕਵੀ ਦੀ ਆਪਣੇ ਆਪ ਨਾਲ ਗੱਲਬਾਤ ਕਰਨ ਦੀ ਆਵਾਜ਼ ਹੁੰਦੀ ਹੈ। ਉਹ ਕਹਿੰਦਾ, ਗੀਤ ਦੀ ਪਹਿਲੀ ਆਵਾਜ਼, ਪਹਿਲੀ ਆਵਾਜ਼ ਆਪਣੇ ਆਪ ਨਾਲ ਗੱਲਬਾਤ ਕਰਨ ਦੀ ਆਵਾਜ਼ ਹੁੰਦੀ ਹੈ ਆਪਣੇ ਆਪ ਨਾਲ। ਨਿਜਤਾ ਆ ਗਈ ਨਾ, ਆਪਣਾ ਆਪ ਸ਼ਬਦ ਨਿਜਤਾ ਨੂੰ ਦਰਸਾਉਂਦਾ ਹੈ। ਆਪਣੇ ਆਪ, ਨਿਜਤਾ, ਆਪਣੇ ਆਪ ਨਾਲ ਗੱਲਬਾਤ ਕਰਨ ਦੀ ਆਵਾਜ਼ ਹੁੰਦੀ ਹੈ। ਠੀਕ ਹੈ ਬਈ, ਆਹ ਗੱਲ ਆ ਨਾ ਥੋੜ੍ਹੀ ਜਿਹੀ ਰਹਿ ਗਈ ਸੀ ਵਿੱਚ ਗੱਲ, ਗੱਲਬਾਤ ਕਰਨ ਦੀ ਆਵਾਜ਼ ਹੁੰਦੀ ਹੈ। ਆ ਲਓ, ਆ ਹੋ ਗਈ ਤੁਹਾਡੀ ਗੀਤ ਵਾਲੀ ਗੱਲ ਕਲੀਅਰ, ਆਵਾਜ਼ ਹੁੰਦੀ ਹੈ। ਲਓ ਬੇਟਾ ਜੀ, ਗੱਲ ਕਲੀਅਰ ਹੋ ਗਈ। ਸਭ ਤੋਂ ਕੰਮ ਦੀ ਗੱਲ ਜਿਹੜੀ ਇਹ ਸੀ ਵੀ ਇਹਦੇ ਵਿੱਚ ਭਾਵਨਾ ਦੀ ਏਕਤਾ ਹੋਣੀ ਬਹੁਤ ਜ਼ਰੂਰੀ ਹੈ, ਹਨਾ, ਕਿਉਂਕਿ ਭਾਵ ਏਕਤਾ ਬਹੁਤ ਜ਼ਰੂਰੀ ਹੈ। ਇੱਕ ਸਮੇਂ ਇੱਕ ਹੀ ਭਾਵ ਹੁੰਦਾ ਹੈ ਗੀਤ ਦੇ ਵਿੱਚ। ਬਹੁਤ ਕੰਮ ਦੀਆਂ ਗੱਲਾਂ ਸੀ, ਹਨਾ, ਗੀਤ ਨੂੰ ਲੈ ਕੇ। ਲਓ, ਗੀਤ ਵਾਲਾ ਟੌਪਿਕ ਵੀ ਵੈਸੇ ਹੀ ਛੋਟਾ ਸੀਗਾ, ਹਨਾ। ਹਾਂ, 15 ਕੁ ਮਿੰਟਾਂ 'ਚ ਹੀ ਇਹ ਤਾਂ ਨਿਬੜ ਗਿਆ। ਚਲੋ ਕੋਈ ਗੱਲ ਨਹੀਂ, ਠੀਕ ਹੈ। ਅੱਗੇ ਦੇਖਦਾ ਜੇ ਕਲਾਸ ਵੱਡੀ ਬਣੂਗੀ ਨਾ, ਫੇਰ ਨਹੀਂ ਬਣਾਉਂਦੇ ਆਪਾਂ ਇਹਨੂੰ। ਹਾਂ, ਗਜ਼ਲ ਤੇ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਆਪਾਂ ਨੂੰ, ਨਹੀਂ ਲੱਗਦਾ ਮੈਨੂੰ ਲੱਗਦਾ। ਗੀਤ, ਗਜ਼ਲ, ਚਲੋ ਠੀਕ ਹੈ, ਗਜ਼ਲ ਆਪਾਂ ਅਗਲੀ ਕਲਾਸ 'ਚ ਹੀ ਪੜ੍ਹਦੇ ਹਾਂ। ਮਿਲਦੇ ਹਾਂ ਜਲਦੀ, ਸਤਿ ਸ੍ਰੀ ਅਕਾਲ।